ਸਵਾਗਤ ਆ ਕਿਸਾਨ ਭਰਾਵੋ ਤੁਹਾਡਾ ਆਪਣੇ YouTube channel ਦੇ ਉੱਪਰ। ਸੋ ਅੱਜ ਆਪਾਂ ਜੀ ਵੀਡੀਓ ਪਾ ਰਹੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਦੀ। ਵੀਡੀਓ ਰਿਕਾਰਡ ਕੀਤੇ ਨੂੰ ਬਹੁਤ ਦਿਨ ਹੋ ਗਏ, ਸੋ ਪਾਉਣ ਦਾ ਮੌਕਾ ਅੱਜ ਮਿਲਿਆ ਜੀ। ਸੋ ਬਹੁਤ ਹੀ ਵਧੀਆ ਜਿਹੜੇ ਟਰੈਕਟਰ ਇੱਥੇ ਆਏ ਹੋਏ ਆ, ਸਵਰਾਜ, ਸੋਨਾਲੀਕਾ, ਜਿੱਦਾਂ ਦੇ ਟਰੈਕਟਰ ਪਹੁੰਚਾਉਣੇ, ਸਾਫ ਸੁਥਰਾ ਵਧੀਆ ਕੰਡੀਸ਼ਨ ਦੇ ਟਰੈਕਟਰ ਮਿਲਣਗੇ ਜੀ ਤੇ ਵਾਜਬ ਰੇਟਾਂ ਤੇ ਮਿਲਣਗੇ। ਸਭ ਤੋਂ ਪਹਿਲਾਂ ਟਰੈਕਟਰ ਜੀ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਸਵਰਾਜ ਅੱਠ ਸੌ ਪਚਵੰਜਾ, ਸਾਫ ਸੁਥਰਾ ਟਰੈਕਟਰ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਐਮ ਆਰ ਐਫ ਦੇ ਆ ਜੀ, ਚੌਦਾਂ ਨੌ ਅਠਾਈ ਦੇ, ਬਾਰਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ, ਠੀਕ ਆ ਜੀ। ਤੇ ਟਰੈਕਟਰ ਨੂੰ ਮਰਾਉਣੇ ਝਾਤੀ ਤੁਹਾਨੂੰ। ਤੇ ਪਿੰਡ ਬਾਈ ਦਾ ਸਹਿਣਾ ਜਿਹਦੇ ਕੋਲ ਟਰੈਕਟਰ ਆ, ਤੇ ਨੰਬਰ ਆ ਜੀ ਨੜਿਨਵੇਂ ਇੱਕ ਪਚਵੰਜਾ ਤਰਾਨਵੇਂ ਚਾਰ ਸੌ ਪੰਜਾਹ, ਠੀਕ ਆ ਜੀ। ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ, ਠੀਕ ਆ ਜੀ। ਚੱਲਦੇ ਹਾਂ ਜੀ ਹੁਣ ਅਗਲੇ ਟਰੈਕਟਰ ਵੱਲ। ਇਹ ਵੀ ਸਵਰਾਜ ਅੱਠ ਸੌ ਪਚਵੰਜਾ ਜੀ, ਇਸੇ ਬਾਈ ਦਾ ਟਰੈਕਟਰ ਆ ਜੀ, ਸੋਲਾਂ ਮਾਡਲ ਆ, ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਕਰਦੇ ਆ। ਚਾਰੇ ਟਾਇਰ ਨਵੇਂ ਆ, ਚੌਦਾਂ ਨੌ ਅਠਾਈ ਦੇ। ਦਿਖਾਉਣੇ ਜੀ ਟਰੈਕਟਰ ਤੁਹਾਨੂੰ, ਪਿਛਲੇ ਟਾਇਰ ਵਧੀਆ ਨਵੇਂ ਆ ਜੀ, ਟਰੈਕਟਰ ਦੀ ਕੰਡੀਸ਼ਨ ਨਵੀਂ ਹੈ, ਓਰੀਜਨਲ ਟਰੈਕਟਰ ਹੈ ਜੀ। ਦੇਖ ਸਕਦੇ ਹੋ ਵੀਡੀਓ ਵਿੱਚ। ਜੇਕਰ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਪਿੰਡ ਸਹਿਣਾ, ਬਾਈ ਦਾ ਨੰਬਰ ਆਪਾਂ ਪਹਿਲਾਂ ਬੋਲ ਚੁੱਕੇ ਹਾਂ ਜੀ, ਨੜਿਨਵੇਂ ਇੱਕ ਪਚਵੰਜਾ ਤਰਾਨਵੇਂ ਚਾਰ ਸੌ ਪੰਜਾਹ। ਵੱਧਦੇ ਹਾਂ ਜੀ ਹੁਣ ਅਗਲੇ ਟਰੈਕਟਰ ਦੇ ਵੱਲ ਆਪਾਂ। ਸਵਰਾਜ ਸੱਤ ਸੌ ਚੁਤਾਲੀ ਐਫ ਈ, ਚੌਦਾਂ ਮਾਡਲ ਆ ਜੀ, ਗੁੱਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ ਦੇ। ਪ੍ਰਭਜੀਤ ਸਿੰਘ ਬਾਈ ਦਾ ਨਾਮ ਆ ਜਿਹਦਾ ਟਰੈਕਟਰ ਆ ਜੀ। ਨੰਬਰ ਆਪਾਂ ਬੋਲਦੇ ਹਾਂ ਜੀ ਚੁਰਾਨਵੇਂ ਇੱਕ ਸੌ ਉਨਾਸੀ ਤਰਤਾਲੀ ਪੰਜ ਸਤਾਰਾਂ, ਠੀਕ ਆ ਜੀ। ਤੇ ਓਰੀਜਨਲ ਟਰੈਕਟਰ ਆ ਜੀ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਟਰੈਕਟਰ ਤੇ ਤੁਹਾਨੂੰ ਝਾਤੀ ਮਰਾ ਦਿੰਦੇ ਹਾਂ ਜੀ ਆਪਾਂ। ਚੌਦਾਂ ਨੌ ਅਠਾਈ ਦੇ ਟਾਇਰ ਆ ਜੀ ਗੁੱਡੀਅਰ ਦੇ, ਠੀਕ ਆ ਜੀ। ਤੇ ਬਾਈ ਦਾ ਨੰਬਰ ਫਿਰ ਬੋਲ ਦਿੰਦੇ ਆਪਾਂ, ਚੁਰਾਨਵੇਂ ਇੱਕ ਉਨਾਸੀ ਤਰਤਾਲੀ ਪੰਜ ਸੌ ਸਤਾਰਾਂ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਨਵਾਂ ਟਰੈਕਟਰ ਆ, ਠੀਕ ਹੈ ਜੀ। ਛਤਰੀ ਲੱਗੀ ਹੋਈ ਹੈ ਇਹਦੇ ਤੇ। ਬਾਕੀ ਤੁਹਾਨੂੰ ਪਿੱਛੋਂ ਕੇ ਆਪਾਂ ਇੱਕ ਵਾਰੀ ਟਰੈਕਟਰ ਦੀ ਫੁੱਲ ਝਾਤੀ ਮਰਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਅਗਲੇ ਟਰੈਕਟਰ ਦੇ ਵੱਲ। ਸਵਰਾਜ ਸੱਤ ਸੌ ਚੁਤਾਲੀ ਹੈ ਜੀ ਇਹ ਐਫ ਈ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਹੁਣ ਚੱਲਦੇ ਹਾਂ ਅਗਲੇ ਟਰੈਕਟਰ ਦੇ ਵੱਲ ਆਪਾਂ। ਅਗਲਾ ਟਰੈਕਟਰ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ, ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਆ ਜੀ, ਠੀਕ ਹੈ ਜੀ। ਪਿਛਲੇ ਟਾਇਰਾਂ ਦੀ ਜੋੜੀ ਚੌਦਾਂ ਨੌ ਅਠਾਈ ਚੌਦਾਂ ਨੌ ਅਠਾਈ ਦੀ ਹੈ ਜੀ, ਠੀਕ ਹੈ ਜੀ। ਸਤਾਰਾਂ ਮਾਡਲ ਆ ਜੀ, ਠੀਕ ਹੈ ਜੀ। ਤੇ ਬਾਈ ਦਾ ਨੰਬਰ ਆਪਾਂ ਜਿਹੜਾ ਸੱਤ ਸੌ ਚੁਤਾਲੀ ਵਾਲੇ ਦਾ ਪਹਿਲਾਂ ਬੋਲਿਆ ਸੀ ਜੀ, ਐਫ ਈ ਵਾਲੇ ਦਾ, ਚੌਦਾਂ ਮਾਡਲ ਵਾਲੇ ਦਾ, ਪ੍ਰਭਜੀਤ ਸਿੰਘ ਬਾਈ ਦਾ ਨਾਮ ਸੀ ਜੀ, ਚੁਰਾਨਵੇਂ ਇੱਕ ਉਨਾਸੀ ਤਰਤਾਲੀ ਪੰਜ ਸਤਾਰਾਂ। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਉਸੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ, ਠੀਕ ਆ ਜੀ। ਸੋ ਮਾਲਕ ਵੀ ਹੈ ਨਹੀਂ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਵੀ ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਾਂ ਆਪਦੇ ਨੰਬਰ ਦੇ ਦਿਓ। ਸੋ ਬਾਈ ਨੇ ਆਪਦਾ ਨੰਬਰ ਦੇ ਤਾ ਜੀ, ਸੋ ਇਸ ਨੰਬਰ 'ਤੇ ਕੰਟੈਕਟ ਕਰ ਲਿਓ। ਹੁਣ ਇਹ ਵੀ ਜੀ ਅੱਗੇ ਸੋਨਾਲੀਕਾ ਸੱਤ ਸੌ ਪੰਜਾਹ ਜੀ, ਮਰੂਤੀ ਸ਼ੋ ਵਾਲਾ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਦਰਾਂ ਪੰਜ ਅਠਾਈ ਦੇ ਟਾਇਰ ਆ ਜੀ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ, ਠੀਕ ਹੈ ਜੀ। ਪਿਛਲੇ ਟਾਇਰ ਅਪੋਲੋ ਦੇ ਆ ਤੇ ਟਰੈਕਟਰ ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ ਟਰੈਕਟਰ ਆ, ਸਾਈਡ ਗੇਅਰ ਆ ਜੀ, ਠੀਕ ਹੈ ਜੀ। ਅਪੋਲੋ ਦੇ ਟਾਇਰ ਆ, ਅੱਸੀ ਤੋਂ ਨੱਬੇ ਪੈਸੇ ਜਿਹੜੇ ਟਾਇਰ ਆ ਜੀ ਜਮਾਂ।
ਅਪੋਲੋ ਦੇ ਟਾਇਰ ਹੈ, ਠੀਕ ਹੈ ਜੀ। ਬਾਕੀ ਮਰੂਤੀ ਸ਼ੋਅ ਆ। ਹੁਣ ਚੱਲਦੇ ਜੀ ਆਪਾਂ ਅਗਲੇ ਟਰੈਕਟਰ ਵੱਲ। ਸਵਰਾਜ ਅੱਠ ਸੌ ਪਚਵੰਜਾ, ਤੇਰਾਂ ਮਾਡਲ ਆ ਜੀ, ਟਾਇਰ ਓਕੇ ਆ ਜੀ, ਬਿਲਕੁਲ ਸਾਫ ਸੁਥਰਾ ਟਰੈਕਟਰ ਆ ਜੀ। ਪੰਜ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਕਰਦੇ ਟਰੈਕਟਰ ਦੀ, ਠੀਕ ਹੈ ਜੀ। ਪਿਛਲੇ ਟਾਇਰ ਐਮ ਆਰ ਐਫ ਦੀ ਜੋੜੀ ਹੈ ਜੀ, ਚੌਦਾਂ ਨੌ ਅਠਾਈ ਦੇ। ਪਿੰਡ ਬਾਈ ਦਾ ਸਹਿਣਾ, ਹਰਦੀਪ ਨਾਮ ਆ ਜੀ। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਨੜਿਨਵੇਂ ਅੱਠ ਪਚਾਸੀ ਤਰਾਨਵੇਂ ਚਾਰ ਸੌ ਪੰਜਾਹ। ਦੁਬਾਰਾ ਫੇਰ ਰਿਪੀਟ ਕਰ ਦਿੰਦੇ ਹਾਂ ਜੀ, ਨੜਿਨਵੇਂ ਅੱਠ ਸੌ ਪਚਾਸੀ ਤਰਾਨਵੇਂ ਚਾਰ ਸੌ ਪੰਜਾਹ। ਹਰਦੀਪ ਨਾਮ ਆ ਬਾਈ ਜੀ ਅਤੇ ਸਹਿਣਾ ਪਿੰਡ ਆ। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਨੂੰ ਕੰਟੈਕਟ ਕਰ ਲਿਓ। ਸੋ ਟਰੈਕਟਰ ਤੁਸੀਂ ਵੇਖ ਸਕਦੇ ਹੋ, ਵਧੀਆ ਸਾਫ ਸੁਥਰਾ ਟਰੈਕਟਰ ਆ ਅਤੇ ਸੈਕਿੰਡ ਓਨਰ ਆ ਜੀ ਇਹ ਟਰੈਕਟਰ। ਬਾਈ ਵਰਗਿਆਂ ਨੇ ਵੀ ਅੱਗੋਂ। ਪਹੁੰਚ ਚੁੱਕੇ ਹਾਂ ਜੀ ਆਪਾਂ ਅਗਲੇ ਟਰੈਕਟਰ ਦੇ ਕੋਲ। ਸਕਾਟ ਤਿੰਨ ਸੌ ਪੱਚੀ ਮਰੂਤੀ ਸ਼ੋਅ ਵਾਲਾ ਟਰੈਕਟਰ ਆ ਜੀ, ਤਰਾਨਵੇਂ ਮਾਡਲ ਆ, ਚਿੱਪ ਵਾਲੀ ਕਾਪੀ ਹੈ ਜੀ ਇਹਦੀ। ਇੱਕ ਲੱਖ ਤੇ ਪੱਚੀ ਹਜ਼ਾਰ ਟਰੈਕਟਰ ਦਾ ਮੁੱਲ ਆ ਜੀ। ਟਾਇਰਾਂ ਪੱਖੋਂ ਟਰੈਕਟਰ ਤੁਸੀਂ ਵੇਖ ਸਕਦੇ, ਤੀਹ ਤੋਂ ਚਾਲੀ ਪੈਸੇ ਟਾਇਰ ਆ ਜੀ, ਠੀਕ ਆ ਜੀ। ਅਤੇ ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਇਹ ਆਪਣਾ ਤਲਵੰਡੀ ਮੰਡੀ 'ਚ ਖੜ੍ਹਾ ਜੀ, ਦੇਖ ਸਕਦੇ ਹੋ। ਅੱਗੇ ਟਰੈਕਟਰ ਆ ਜੀ ਫਾਰਮ ਸੱਠ, ਦੋ ਹਜ਼ਾਰ ਇੱਕ ਮਾਡਲ ਆ ਜੀ। ਮਨਪ੍ਰੀਤ ਸਿੰਘ ਬਾਈ ਦਾ ਨਾਮ ਆ, ਨਸੀਬਪੁਰਾ ਪਿੰਡ ਆ ਜੀ। ਦੋ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਜੀ ਟਰੈਕਟਰ ਦਾ, ਠੀਕ ਹੈ ਜੀ। ਅਤੇ ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਦਿੰਦੇ ਆ ਜੀ, ਅਠਾਨਵੇਂ ਇੱਕ ਸੌ ਉਣਾਹਠ ਤੇਤੀ ਨੌ ਸੌ ਅਠਾਨਵੇਂ, ਠੀਕ ਹੈ ਜੀ, ਨੰਬਰ ਆ ਬਾਈ ਦਾ। ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨੂੰ ਫੋਨ ਕਰਕੇ ਟਰੈਕਟਰ ਵੇਖ ਸਕਦਾ ਜੀ, ਆਪਦਾ ਸੌਦਾ ਕਰ ਸਕਦੇ। ਅਤੇ ਮੈਂ ਚੱਲਦੇ ਹਾਂ ਜੀ ਹੁਣ ਆਪਾਂ ਅਗਲੇ ਟਰੈਕਟਰ ਦੇ ਵੱਲ। ਹੁਣ ਆ ਗਏ ਜੀ ਆਪਾਂ ਐਸ਼ਰ ਟਰੈਕਟਰ ਵੱਲ ਜੀ। ਤਰਾਨਵੇਂ ਮਾਡਲ ਆ ਜੀ, ਇੱਕ ਲੱਖ ਪੰਜ ਹਜ਼ਾਰ ਰੁਪਈਆ ਜਿਹੜੀ ਬਾਈਆਂ ਦੀ ਡਿਮਾਂਡ ਆ ਜੀ, ਠੀਕ ਹੈ ਜੀ। ਰੰਗ ਬਾਨੇ ਟਰੈਕਟਰ ਤੁਸੀਂ ਵੇਖ ਸਕਦੇ ਹੋ ਜੀ। ਸੋ ਅੱਗੇ ਟਰੈਕਟਰ ਹੈ ਸਵਰਾਜ ਸੱਤ ਸੌ ਚੁਤਾਲੀ, ਸੋਲਾਂ ਮਾਡਲ ਆ ਜੀ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਪਿਆ ਜੀ, ਚਾਰੇ ਟਾਇਰਾਂ ਦੀ ਕੰਡੀਸ਼ਨ ਓਕੇ ਆ। ਅੱਗੇ ਅੱਠ ਸੌ ਪਚਵੰਜਾ ਜੀ, ਸੋਲਾਂ ਮਾਡਲ ਆ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਓਕੇ ਆ ਜੀ। ਅਤੇ ਰੰਗ ਬਾਨੇ ਨੂੰ ਕੰਡ ਟਰੈਕਟਰ ਜਿਹੜਾ ਤੁਸੀਂ ਵੇਖ ਸਕਦੇ ਹੋ, ਓਕੇ ਪਿਆ। ਅੱਗੇ ਤੁਹਾਡੇ ਸਾਹਮਣੇ ਟਰੈਕਟਰ ਸੱਤ ਸੌ ਚੁਤਾਲੀ, ਚਾਰ ਮਾਡਲ ਆ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਓਕੇ ਆ, ਰੰਗ ਬਾਨੀ ਵਾਲੀ ਟਰੈਕਟਰ ਜਿਹੜਾ ਬਹੁਤ ਵਧੀਆ ਜੀ। ਅੱਗੇ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਟਰੈਕਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ। ਸੋ ਜੇ ਕਿਸੇ ਬਾਈ ਨੇ ਟਰੈਕਟਰ ਲੈਣਾ ਹੋਵੇ ਜੀ, ਇੱਥੇ ਜ਼ਰੂਰ ਪਹੁੰਚਣ ਜੀ। ਅੱਗੇ ਤੁਸੀਂ ਵੇਖ ਸਕਦੇ ਹੋ ਜੀ, ਸੋਨਾਲੀਕਾ ਟਰੈਕਟਰ ਆ ਜੀ, ਅੱਠ ਮਾਡਲ ਆ ਜੀ, ਦੋ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ। ਟਰੈਕਟਰ ਸਾਫ਼ ਆ ਜੀ। ਸੋ ਅੱਗੇ ਚੱਲਦੇ ਆ ਜੀ, ਮਹਿੰਦਰਾ ਟਰੈਕਟਰ ਆ ਦੋ ਸੌ ਪੈਂਹਠ, ਪਚਾਨਵੇਂ ਮਾਡਲ ਆ ਜੀ, ਡੇਢ ਲੱਖ ਰੁਪਈਆ ਬਾਈਆਂ ਦੀ ਡਿਮਾਂਡ ਆ ਜੀ। ਅਤੇ ਟਰੈਕਟਰ ਤੁਸੀਂ ਵੇਖ ਸਕਦੇ ਹੋ ਜੀ, ਸਾਫ਼ ਟਰੈਕਟਰ। ਸੋ ਅੱਗੇ ਚੱਲਦੇ ਹਾਂ ਜੀ ਆਪਾਂ, ਹੈਡਰਾ ਬਣਾਇਆ ਬਾਈਆਂ ਨੇ, ਜੇਸੀਬੀ ਟਾਈਪ ਬਣਾਇਆ ਹੋਇਆ, ਤਿੰਨ ਮਾਡਲ ਆ ਜੀ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਬਾਈਆਂ ਦੀ ਡਿਮਾਂਡ ਆ। ਅਤੇ ਨੰਬਰ ਲਿਖਿਆ ਉੱਪਰ, ਆਪਾਂ ਬਾਈਆਂ ਦਾ ਬੋਲਦੇ ਹਾਂ ਜੀ, ਤਿਹੱਤਰ ਚਾਰ ਸੌ ਪੰਦਰਾਂ ਉਣਾਨਵੇਂ ਚਾਰ ਸੌ ਤਰੇਹਠ। ਜੇ ਕਿਸੇ ਨੇ ਲੈਣਾ ਤਾਂ ਬਾਈਆਂ ਨੇ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਜੀ।